ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ।
ਮੈਡਮ ਜੀ ਆਪ ਆਏ ਆ ਮੌਜੂਦ ਹੋਏ।
5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹਦੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ,
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਿਆ ਜੀ ਮੇਰੇ ਕੋਲ 5 ਕਿੱਲੇ।
ਜੋ
ਠੇਕੇ ਤੇ
ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਨੂੰ ਚਾਹੀਦਾ ਮਿਲ ਜਾਏਗਾ
ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ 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 ਜੀ।
ਤੇ ਮੈਂ ਹੁਣ ਦੱਸ ਕੀ ਲਾਉਂਗਾ? ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ ਮੇਰੇ ਖੇਤ ਚ ਆਏ ਆ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਨੇ ਬੁਝਾਈ ਮੈਡਮ, ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ 66 ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ।
ਉਦੋਂ ਫੇਰ ਗੈੜ ਆ ਗਈ।
ਇਹਦੇ ਵਿੱਚ ਕੋਰ ਸਿੰਘ ਵਾਲਾ,
ਫਾਇਰ ਬ੍ਰਿਗੇਡ ਨੂੰ ਕਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾਮ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ।
ਮੈਡਮ ਜੀ ਆਪ ਆਏ ਆ ਮੌਜੂਦ ਹੋਏ।
5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹਦੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ,
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਿਆ ਜੀ ਮੇਰੇ ਕੋਲ 5 ਕਿੱਲੇ।
ਠੇਕੇ ਤੇ
ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ
ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ
ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ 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 ਜੀ।
ਤੇ ਮੈਂ ਹੁਣ ਦੱਸ ਕੀ ਲਾਉਂਗਾ? ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ ਮੇਰੇ ਖੇਤ ਚ ਆਏ ਆ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਨੇ ਬੁਝਾਈ ਮੈਡਮ, ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ 66 ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ।
ਉਦੋਂ ਫੇਰ ਗੈੜ ਆ ਗਈ।
ਇਹਦੇ ਵਿੱਚ ਕੋਰ ਸਿੰਘ ਵਾਲਾ,
ਫਾਇਰ ਬ੍ਰਿਗੇਡ ਨੂੰ ਕਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾਮ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ।
ਮੈਡਮ ਜੀ ਆਪ ਆਏ ਆ ਮੌਜੂਦ ਹੋਏ।
5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹਦੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ,
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਿਆ ਜੀ ਮੇਰੇ ਕੋਲ 5 ਕਿੱਲੇ।
ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ। ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ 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 ਜੀ।
ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ? ਤੇ ਮੈਂ ਹੁਣ ਦੱਸ ਕੀ ਲਾਉਂਗਾ? ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ ਮੇਰੇ ਖੇਤ ਚ ਆਏ ਆ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਨੇ ਬੁਝਾਈ ਮੈਡਮ, ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ 66 ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ।
ਉਦੋਂ ਫੇਰ ਗੈੜ ਆ ਗਈ।
ਇਹਦੇ ਵਿੱਚ ਕੋਰ ਸਿੰਘ ਵਾਲਾ, ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ।
ਫਾਇਰ ਬ੍ਰਿਗੇਡ ਨੂੰ ਕਰੋ।
ਉਸ ਤੋਂ ਬਾਅਦ ਦਿਲਾਰਾਮ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ।
ਮੈਡਮ ਜੀ ਆਪ ਆਏ ਆ ਮੌਜੂਦ ਹੋਏ।
5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹਦੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ, ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ। ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਿਆ ਜੀ ਮੇਰੇ ਕੋਲ 5 ਕਿੱਲੇ।
ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ ਜੀ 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 ਜੀ।
ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ। ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ? ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ? ਤੇ ਮੈਂ ਹੁਣ ਦੱਸ ਕੀ ਲਾਉਂਗਾ? ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ ਮੇਰੇ ਖੇਤ ਚ ਆਏ ਆ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਨੇ ਬੁਝਾਈ ਮੈਡਮ, ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ 66 ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ।
ਉਦੋਂ ਫੇਰ ਗੈੜ ਆ ਗਈ।
ਇਹਦੇ ਵਿੱਚ ਕੋਰ ਸਿੰਘ ਵਾਲਾ, ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ।
ਫਾਇਰ ਬ੍ਰਿਗੇਡ ਨੂੰ ਕਰੋ।
ਉਸ ਤੋਂ ਬਾਅਦ ਦਿਲਾਰਾਮ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ।
ਮੈਡਮ ਜੀ ਆਪ ਆਏ ਆ ਮੌਜੂਦ ਹੋਏ।
5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹਦੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ, ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ। ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਿਆ ਜੀ ਮੇਰੇ ਕੋਲ 5 ਕਿੱਲੇ।
ਠੇਕੇ ਤੇ
ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ ਜੀ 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 ਜੀ।
ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ? ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ? ਤੇ ਮੈਂ ਹੁਣ ਦੱਸ ਕੀ ਲਾਉਂਗਾ? ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ ਮੇਰੇ ਖੇਤ ਚ ਆਏ ਆ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਨੇ ਬੁਝਾਈ ਮੈਡਮ, ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ 66 ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ।
ਉਦੋਂ ਫੇਰ ਗੈੜ ਆ ਗਈ।
ਇਹਦੇ ਵਿੱਚ ਕੋਰ ਸਿੰਘ ਵਾਲਾ, ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ।
ਫਾਇਰ ਬ੍ਰਿਗੇਡ ਨੂੰ ਕਰੋ।
ਉਸ ਤੋਂ ਬਾਅਦ ਦਿਲਾਰਾਮ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ।
ਮੈਡਮ ਜੀ ਆਪ ਆਏ ਆ ਮੌਜੂਦ ਹੋਏ।
5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹਦੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ, ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ। ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਿਆ ਜੀ ਮੇਰੇ ਕੋਲ 5 ਕਿੱਲੇ।
ਠੇਕੇ ਤੇ
ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ ਜੀ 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 ਜੀ।
ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ। ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ? ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ? ਤੇ ਮੈਂ ਹੁਣ ਦੱਸ ਕੀ ਲਾਉਂਗਾ? ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ ਮੇਰੇ ਖੇਤ ਚ ਆਏ ਆ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਨੇ ਬੁਝਾਈ ਮੈਡਮ, ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ 66 ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ।
ਉਦੋਂ ਫੇਰ ਗੈੜ ਆ ਗਈ।
ਇਹਦੇ ਵਿੱਚ ਕੋਰ ਸਿੰਘ ਵਾਲਾ, ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ।
ਫਾਇਰ ਬ੍ਰਿਗੇਡ ਨੂੰ ਕਰੋ।
ਉਸ ਤੋਂ ਬਾਅਦ ਦਿਲਾਰਾਮ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ।
ਮੈਡਮ ਜੀ ਆਪ ਆਏ ਆ ਮੌਜੂਦ ਹੋਏ।
5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹਦੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ, ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ। ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਿਆ ਜੀ ਮੇਰੇ ਕੋਲ ਮੇਰੇ ਕੋਲ 5 ਕਿੱਲੇ ਇੱਕ
ਠੇਕੇ ਤੇ ਜ਼ਮੀਨ ਆ ਜੀ।
ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮਿੰਟ, ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ। ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। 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 ਜੀ।
ਤੇ ਮੈਂ ਹੁਣ ਦੱਸ ਕੀ ਲਾਉਂਗਾ?
ਜੀ।
ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ ਮੇਰੇ ਖੇਤ ਚ ਆਏ ਆ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ, ਆਪਣੇ
ਇਹ ਜੇ
ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਮੈਡਮ, ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ।
ਉਦੋਂ ਫੇਰ ਗੈੜ ਆ ਗਈ।
ਝੋਕ ਮੋੜੇ ਜਾਂਦੀ 66 ਕੇ ਦੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ,
ਫਾਇਰ ਬ੍ਰਿਗੇਡ ਨੂੰ ਕਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾਮ 5 ਨੰਬਰ ਪਲਾਟਰ ਤੇ।